ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਚੁੰਨੀ ਲਾਲ।
ਅਹ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੱਤੇਵਾੜਾ।
ਚੁੰਨੀ ਲਾਲ ਜੀ, ਕੀ ਰੌ- ਰੌਲਾ ਕੀ ਹੈ ਤੁਹਾਡਾ?
ਰੌਲਾ ਜੀ ਭਾਈ ਨਾਲ ਆ, ਸਾਡਾ ਕੋਈ ਸੁਣਦਾ ਹੈ ਨਹੀਂ।
ਕੀ ਕਿਸ ਚੀਜ਼ ਦਾ ਰੌਲਾ ਤੁਹਾਡਾ?
ਜ਼ਮੀਨ ਦਾ ਜੀ।
ਜ਼ਮੀਨ ਦਾ। ਕਿੰਨੀ ਜ਼ਮੀਨ ਹੈ ਤੁਹਾਡੇ ਕੋਲੇ?
ਜ਼ਮੀਨ ਸਾਡੇ ਕਿੰਨੀ ਰਕਬਾ ਜੀ? ਪੰਜ ਮਰਲੇ।
ਪੰਜ ਮਰਲੇ ਰਿਹਾਇਸ਼ੀ ਜਗ੍ਹਾ ਇਹ?
ਹਾਂ ਜੀ।
ਕਿੰਨੇ ਚਿਰ ਤੋਂ ਤੁਹਾਡਾ ਭਰਾ ਜਿਹੜਾ ਹੈਗਾ ਅਲੱਗ ਰਹਿ ਰਿਹਾ?
ਬਚਪਨ ਤੋਂ।
ਬਚਪਨ ਤੋਂ ਰਹਿ ਰਿਹਾ। ਇੱਥੇ ਤੁਹਾਡੇ ਪਿੰਡ 'ਚ ਕਦੇ ਵੀ ਨਹੀਂ ਰਿਹਾ ਉਹ? ਤੇ ਹੁਣ ਰੌਲਾ ਕੀ ਹੈ, ਕਬਜ਼ਾ ਕਿਹਦਾ ਜਗ੍ਹਾ ਦੇ ਉੱਤੇ?
ਕਬਜ਼ਾ ਮੇਰਾ ਸੀ ਪਹਿਲੇ ਤੇ।
ਸ਼ੁਰੂ ਤੋਂ ਹੀ?
ਹਾਂਜੀ।
ਤੇ ਜਿਹੜੀ ਜਗ੍ਹਾ ਇਹ ਇਹ ਕੋਈ ਰਜਿਸਟਰੀ ਵਾਲੀ ਜਗ੍ਹਾ ਇਹ?
ਨਹੀਂ ਜੀ।
ਹਾਂ।
ਲਾਲ ਲਕੀਰ ਚ ਆ।
ਅੱਛਾ, ਲਾਲ ਲਕੀਰ ਦੀ ਜਗ੍ਹਾ ਇਹ। ਤੇ ਜਿਹੜੀ ਪਿੰਡ ਦੀ ਪੰਚਾਇਤ ਹੈ ਉਹ ਕੀ ਕਹਿ ਰਹੀ ਹੈ?
ਉਹ ਸਾਥ ਨਹੀਂ ਦੇ ਰਿਹਾ ਕੋਈ।
ਕੌਣ ਨਹੀਂ ਦੇ ਰਿਹਾ ਸਾਥ ਤੁਹਾਡਾ?
ਕੋਈ ਵੀ ਨਹੀਂ ਦਿੰਦਾ।
ਤੇ ਜਿਹੜੇ ਆਂਢ ਗੁਆਂਢ ਹੈ ਜਾਂ ਤੁਹਾਡੇ ਮੁਹੱਲੇ ਦੇ ਵਿੱਚ ਤੁਹਾਡੇ ਜਿਹੜੇ ਸਕੇ ਨੇ, ਉਹ ਕੀ ਕਹਿੰਦੇ ਆ?
ਉਹ ਉਹ ਸਾਡੇ ਵੱਲ ਦੇ ਜੀ।
ਉਹ ਤੁਹਾਡੇ ਵੱਲ ਦੇ ਆ। ਤੇ ਤੁਹਾਡੇ ਐਂਟੀ ਕੌਣ ਖੜਾ ਹੈ?
ਹਾਂਜੀ, ਸਰਪੰਚ ਖੜਾ।
ਤੁਹਾਡੇ ਸਰਪੰਚ ਤੁਹਾਡੇ ਐਂਟੀ ਖੜਾ ਹੈ। ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਵੀ ਸਾਡਾ ਕੋਈ ਨਿਬੇੜਦਾ ਨਹੀਂ ਹੈਗਾ, ਸਾਡੀ ਕੋਈ ਗੱਲਬਾਤ ਨਹੀਂ ਸੁਣਦਾ ਹੈਗਾ।
ਹੂੰ ਹੂੰ ਕੀ ਚਾਹੁੰਦੇ ਕੀ ਹੋ ਤੁਸੀਂ?
ਅਸੀਂ ਕਹਿੰਦੇ ਵੀ ਸਾਡਾ ਨਿਬੇੜਿਆ ਵੀ ਜਾਵੇ, ਭਾਈਚਾਰਾ ਵੀ ਰਹਿ ਜਾਏ ਸਾਡਾ, ਅਸੀਂ ਇਹ ਮੰਗ ਮੰਗਦੇ ਹਾਂ।
ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ, ਅਹ ਕੀ ਮੈਟਰ ਕੀ ਹੈ ਇਹ?
ਇਹ ਜਗ੍ਹਾ ਦਾ ਰੌਲਾ ਚੱਲ ਰਿਹਾ ਜੀ।
ਕਿਹਦੇ ਨਾਲ ਚੱਲ ਰਿਹਾ?
ਜੀ ਲੱਭੇ ਸਿੰਘ ਨੇ।
ਲੱਭਾ ਸਿੰਘ ਕੌਣ ਹੈ?
ਚਾਚਾ ਜੀ ਸਾਡਾ।
ਅਹ ਕਿੱਥੇ ਰਹਿੰਦੇ ਨੇ ਉਹ?
ਉਹ ਰਹਿ ਰਹੇ ਜੀ ਨਵਾਂ ਸ਼ਹਿਰ।
ਤੇ ਇਹ ਜਗ੍ਹਾ ਜਿਹੜੀ ਹੈਗੀ ਕਿਹਦੇ ਕੋਲ ਹੈ, ਸ਼ੁਰੂ ਤੋਂ ਕਿਹਦੇ ਕੋਲ ਹੈਗੀ ਹੈ ਜਗ੍ਹਾ ਇਹ?
ਇਹ ਚੁੰਨੀ ਲਾਲ ਕੋਲ ਜੀ।
ਚੁੰਨੀ ਲਾਲ ਕਿੰਨੇ ਕੁ ਟਾਈਮ ਤੋਂ ਰਹਿ ਰਹੇ ਨੇ ਚੁੰਨੀ ਲਾਲ ਜੀ?
ਬਚਪਨ ਤੋਂ ਰਹਿ ਰਹੇ ਜੀ ਇੱਥੇ ਸ਼ੁਰੂ ਤੋਂ।
ਬਚਪਨ ਤੋਂ ਰਹਿ ਰਹੇ ਆ। ਤੇ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਇਹ ਕਰਦੇ ਹਾਂ ਕਿ ਇਹ ਜਗ੍ਹਾ ਇਹਦੇ ਕੋਲ ਹੀ ਚੁੰਨੀ ਲਾਲ ਕੋਲ ਦਿੱਤੀ ਜਾਵੇ ਇਹਨਾਂ ਨੂੰ।
ਹੈਲੋ।
ਹੈਲੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਲਾਭ ਸਿੰਘ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਲਾਭ ਸਿੰਘ ਜੀ, ਰਕੇਸ਼ ਕੁਮਾਰ ਸ਼ੰਮੀ ਗੱਲ ਕਰ ਰਹੇ ਹਾਂ AMBEDKAR MISSION NEWS CHANNEL ਤੋਂ।
ਹਾਂਜੀ।
ਲੁਧਿਆਣੇ ਤੋਂ।
ਹਾਂਜੀ।
ਅੱਛਾ, ਜਿੰਨੀ ਆਪਣੀ ਗੱਲ ਹੋ ਰਹੀ ਆ, ਆਪਾਂ ਮੈਂ ਤੁਹਾਨੂੰ ਜਾਣਕਾਰੀ ਲਈ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਗੱਲ ਆਪਣੀ ਹੋ ਰਹੀ ਹੈ ਇਹ ਰਿਕਾਰਡਿੰਗ ਤੇ ਹੋ ਰਹੀ ਹੈ। ਠੀਕ ਹੈ?
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਹਾਂ, ਇੱਕ ਤੁਹਾਡਾ ਅਹ, ਚੁੰਨੀ ਲਾਲ ਕੌਣ ਨੇ?
ਭਰਾ ਮੇਰਾ ਜੀ।
ਤੁਹਾਡਾ ਚੁੰਨੀ ਲਾਲ ਭਰਾ ਹੈ।
ਹਾਂਜੀ।
ਤੇ ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਮੱਤੇਵਾੜਾ ਜੀ।
ਮੱਤੇਵਾੜਾ। ਤੁਸੀਂ ਕਿੱਥੇ ਰਹਿੰਦੇ ਹੋ ਜੀ?
ਮੈਂ ਜਾਲ ਜੀ, ਨਵਾਂ ਸ਼ਹਿਰ।
ਅੱਛਾ, ਜਾਲੇ ਨਵਾਂ ਸ਼ਹਿਰ ਰਹਿੰਦੇ ਆ। ਤੁਹਾਡੀ ਇੱਕ ਪ੍ਰਾਪਰਟੀ ਦਾ ਹੈਗਾ ਮੇਰੇ ਕੋਲ ਮੈਟਰ ਆਇਆ ਹੈ।
ਹਾਂਜੀ। ਅੱਛਾ ਜੀ।
ਤੇ ਤੁਹਾਡੇ ਭਰਾ ਨੇ ਤੁਹਾਡੇ ਤੇ ਐਲੀਗੇਸ਼ਨ ਲਗਾਏ ਆ ਵੀ ਮੇਰਾ ਭਰਾ ਜਿਹੜਾ ਹੈਗਾ ਉਹ ਜਗ੍ਹਾ ਖੋਹਣਾ ਚਾਹੁੰਦਾ ਮੇਰੇ ਕੋਲੋਂ, ਵੀ ਜਗ੍ਹਾ ਕਿਸੇ ਹੋਰ ਨੂੰ ਵੇਚਣੀ ਚਾਹੁੰਦਾ।
ਉਹ ਮੈਂ ਕਿਹਾ ਜਨਾਬ ਜੀ, ਉਹਨੂੰ ਦਿੱਤਾ ਹੋਇਆ ਹਿੱਸਾ, ਇਹ ਤਾਂ ਹੁਣ ਜਾਣ ਕੇ ਟੈਚੜ ਆਉਂਦਾ, ਮੈਨੂੰ ਪਤਾ ਮੇਰਾ ਭਤੀਜਾ।
ਹੂੰ।
ਹਾਂਜੀ।
ਅੱਛਾ, ਜਿਹੜੀ ਤੁਸੀਂ ਉਹ ਜਗ੍ਹਾ ਉਹਨਾਂ ਨੂੰ ਦਿੱਤੀ ਹੋਈ ਆ।
ਉਹਨਾਂ ਨੂੰ ਜਗ੍ਹਾ ਮੇਰੇ ਡੈਡੀ ਦਾ, ਇਹਨਾਂ ਨੂੰ ਸ਼ਨੀ ਉਹਨਾਂ ਨੂੰ ਵੀ ਦੇ ਗਿਆ ਹਿੱਸਾ, ਮੇਰੇ ਦੂਜੇ ਭਰਾਵਾਂ ਨੂੰ ਵੰਡ ਕੇ ਦਿੱਤੀ ਹੋਈ ਆ।
ਹਾਂਜੀ।
ਮੇਰੇ ਕੋਲ ਡੈਡੀ ਵਾਲਾ ਹਿੱਸਾ ਬਸ ਇੱਕ, ਉਹ ਕੁੜੀਆਂ ਨੂੰ ਮੈਂ ਕਹਿ ਦਿੱਤਾ ਜੇ, ਮੈਂ ਕਿਹਾ ਤੁਹਾਨੂੰ ਮੈਂ ਦੇ ਦੇਣਾ ਹਿੱਸਾ, ਤੁਸੀਂ ਜਿਹਨੂੰ ਮਰਜ਼ੀ ਦੇ ਦਿਓ।
ਠੀਕ ਹੈ। ਹੂੰ। ਅੱਛਾ।
ਮੈਂ ਆਪਣਾ ਤਾਂ ਵੇਚ ਸਕਦਾ ਨਾ ਸਰ।
ਇੱਕ ਮੈਂ ਤੁਹਾਡੀ ਗੱਲ ਮੰਨਦਾ, ਉਹ ਜਿਹੜੀ ਜਗ੍ਹਾ ਹੈਗੀ ਆ ਉਹ ਲਾਲ ਲਕੀਰ ਦੀ ਹੈ, ਰਜਿਸਟਰੀ ਵਾਲੀ ਜਗ੍ਹਾ ਤਾਂ ਹੈ ਨਹੀਂ ਉਹ।
ਸਰ ਜੀ, ਸਾਰਿਆਂ ਦੀ ਲਾਲ ਲਕੀਰ ਆ ਉੱਥੇ।
ਹੂੰ, ਹਾਂ ਠੀਕ ਹੈ, ਤੁਹਾਡੀ ਮੈਂ ਗੱਲ ਮੰਨ ਗਿਆ।
ਹਾਂਜੀ।
ਇਹ ਤਾਂ ਦੇਖੋ ਵੰਡ ਦੇ।
ਤੇ ਫਿਰ ਸ਼ਨੀ ਉਹਨਾਂ ਦੀ ਜਿੱਦਾਂ ਇਹਨਾਂ ਵਾਲੀ ਬਣਦੀ, ਜਿਹਨੇ ਕਿਹਾ ਤੁਹਾਨੂੰ ਮੁੰਡੇ ਨੇ, ਸਾਡੇ ਭਤੀਜੇ ਨੇ, ਉਹ ਵੀ ਤਾਂ ਲਾਲ ਲਕੀਰ 'ਚ ਹੀ ਆ, ਸਾਰੇ ਪਿੰਡ ਦੀ ਲਾਲ ਲਕੀਰ 'ਚ ਆ।
ਹੂੰ। ਅੱਛਾ, ਸਾਰੇ ਪਿੰਡ ਦੀ ਲਾਲ ਲਕੀਰ 'ਚ ਹੈ।
ਹਾਂਜੀ।
ਪਰ ਪਿੰਡ ਦੇ ਵਿੱਚ ਇੱਦਾਂ ਹੁੰਦਾ ਵੀ ਜਦੋਂ ਪਿੰਡ ਦੀ ਜਿਹੜੀ ਲਾਲ ਲਕੀਰ ਦੀ ਜਗ੍ਹਾ ਹੁੰਦੀ, ਜੇ ਤਾਂ ਤੁਹਾਡੀ ਭਾਈਬੰਦੀ ਹੈਗੀ ਹੈ ਫਿਰ ਤਾਂ ਠੀਕ ਹੈ, ਕੋਈ ਦਿੱਕਤ ਨਹੀਂ, ਤੁਸੀਂ ਆਪਸ ਵਿੱਚ ਜਿੱਦਾਂ ਮਰਜ਼ੀ ਵਰਤੋ, ਹਨਾ।
ਹਾਂਜੀ, ਭਾਈ ਬੰਦੀ ਆ। ਹਾਂਜੀ ਹਾਂਜੀ, ਭਾਈ ਬੰਦੀ ਆ।
ਪਰ ਹੁਣ ਤਾਂ ਚੁੰਨੀ ਲਾਲ ਇਹ ਗੱਲ ਕਹਿ ਰਿਹਾ ਵੀ ਮੇਰੇ ਕੋਲ ਧੱਕੇ ਨਾਲ ਜਗ੍ਹਾ ਖੋਹ ਕੇ ਕਿਸੇ ਹੋਰ ਨੂੰ ਵੇਚਣੀ ਚਾਹੁੰਦਾ ਉਹ।
ਚੁੰਨੀ ਲਾਲ ਕੋਲ ਹੈਗੀ ਆ ਜਗ੍ਹਾ ਜੀ ਇੱਧਰ, ਉਹਨੂੰ ਹਿੱਸਾ ਦਿੱਤਾ ਹੋਇਆ ਤੇ ਉਹ ਐਲੀਗੇਸ਼ਨ ਲਾਉਂਦੇ ਆ, ਮੈਨੂੰ ਪਤਾ ਹੀ ਆ।
ਤੇ ਜਿਹੜੀ ਤੁਹਾਡੀ ਜਗ੍ਹਾ ਹੈਗੀ ਹੈ, ਇਹਦੀ ਵੰਡ ਹੋਈ, ਉਹ ਤੁਹਾਡੇ ਅਲੱਗ ਜਗ੍ਹਾ ਹੈਗੀ ਜਾਂ ਇਕੱਠੀ ਹੈ ਸਾਰੀ ਜਗ੍ਹਾ ਇਹ?
ਨਹੀਂ, ਇਹ ਅਲੱਗ ਆ ਜੀ, ਵੰਡੀ ਹੋਈ ਆ। ਜਿੱਦਾਂ ਡੈਡੀ ਵਾਲਾ ਮੇਰੇ ਕੋਲ ਹਿੱਸਾ ਵਾ, ਚੁੰਨੀ ਲਾਲ ਨੂੰ ਇੱਧਰ ਦਿੱਤਾ ਹੋਇਆ ਉਹਨੇ ਵੰਡ ਕੇ।
ਹੂੰ। ਠੀਕ ਹੈ।
ਹਾਂਜੀ।
ਲੇਕਿਨ ਉੱਥੇ ਜਿਹੜੀ ਜਗ੍ਹਾ ਹੈਗੀ ਆ ਉਹ ਤਾਂ ਇੱਕ ਗੇਟ ਲੱਗਿਆ ਹੋਇਆ ਬਾਹਰ, ਇਹ ਵੀ ਲਿਖਿਆ ਹੋਇਆ ਕਿ ਜਗ੍ਹਾ ਜਿਹੜੀ ਹੈਗੀ ਹੈ ਰੋਲੇ ਵਾਲੀ ਹੈ।
ਨਹੀਂ ਨਹੀਂ, ਇਹਨਾਂ ਨੇ ਲਾਇਆ ਕੋਈ ਰੋਲੇ ਵਾਲੀ ਨਹੀਂ ਹੈਗੀ ਜਗ੍ਹਾ। ਇਹ ਤਾਂ ਹੁਣ ਕੱਲ ਦਾ ਰੌਲਾ, ਮੈਂ ਕੱਲ ਆ ਕੇ ਗਿਆ, ਕੁੜੀਆਂ ਵੀ ਆ ਕੇ ਗਈਆਂ, ਮੇਰੀ ਭੈਣਾਂ।
ਕਿਉਂਕਿ ਉਹ ਜਗ੍ਹਾ ਸਾਰੀ ਤੁਸੀਂ ਦੱਸਦੇ ਹੋ ਵੀ। ਹੂੰ।
ਹਾਂਜੀ।
ਤੁਸੀਂ ਦੱਸ ਰਹੇ ਹੋ ਵੀ ਜਿਹੜੀ ਜਗ੍ਹਾ ਹੈਗੀ ਹੈ ਇਹ ਵੰਡ ਦੇ ਦੌਰਾਨ ਜਿਹੜੀ ਹੈਗੀ ਅਲੱਗ-ਅਲੱਗ ਕਰ ਦਿੱਤੀ ਗਈ ਹੈ, ਲੇਕਿਨ ਜਗ੍ਹਾ ਤਾਂ ਮੈਂ ਖੁਦ ਉੱਥੇ ਗਿਆ ਸੀ ਤੇ ਜਗ੍ਹਾ ਜਿਹੜੀ ਹੈ ਉਹ ਸਾਰੀ ਇਕੱਠੀ ਹੈ, ਵਿੱਚ ਜਿਹੜੀ ਇੱਕ ਪੀਰਾਂ ਦੀ ਜਗ੍ਹਾ ਬਣੀ ਹੋਈ ਹੈ।
ਹਾਂ ਹਾਂਜੀ। ਉਹ ਤਾਂ ਘਰ ਜੱਦੀ ਸਾਡੀ ਅਸੀਂ ਜਗ੍ਹਾ ਬਣਾਈ ਆ, ਜਿੱਦਾਂ ਬ- ਮੰਮੀ ਕਰਦੀ ਚਿਰਾਗ ਅਸੀਂ ਕਰਨ ਲੱਗ ਗਏ।
ਹੂੰ।
ਜਗ੍ਹਾ ਹੁੰਦੀ ਜਿੱਦਾਂ ਆਪਣੇ ਘਰੇ 'ਚ ਮੰਦਰ ਲਾ ਲਓ ਜਾਂ ਕੋਈ ਵੀ ਜਗ੍ਹਾ ਲਾ ਲਓ, ਕੋਈ ਬਣਾ ਲੇ।
ਅੱਛਾ, ਦੂਜੀ ਗੱਲ, ਚਲੋ ਤੁਸੀਂ ਦੂਸਰੀ ਗੱਲ ਇਹ ਆ ਵੀ ਤੁਸੀਂ ਜਿਹੜਾ ਕੋਈ ਆਪਣਾ ਪੱਖ ਰੱਖਣਾ ਚਾਹੁੰਦੇ ਹੋ ਮੀਡੀਆ ਦੇ ਸਾਹਮਣੇ, ਜਾਂ ਮਤਲਬ ਮੈਂ ਤੁਹਾਡੀ ਆਹ ਰਿਕਾਰਡਿੰਗ ਜਿਹੜੀ ਇਹ ਲਗਾ ਦਾਂ?
ਕਿੱਦਾਂ ਪੱਖ ਜੀ?
ਜੇ ਤੁਸੀਂ ਆਪਣਾ ਵੀਡੀਓ ਦੇ ਸਾਹਮਣੇ ਕੈਮਰੇ ਦੇ ਮੂਹਰੇ ਆ ਕੇ ਤੁਸੀਂ ਆਪਣਾ ਕੋਈ ਪੱਖ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਰੱਖ ਸਕਦੇ ਹੋ ਆਪਣਾ ਪੱਖ, ਨਹੀਂ ਤਾਂ ਜਿਹੜੀ ਤੁਹਾਡੀ ਰਿਕਾਰਡਿੰਗ ਹੈਗੀ ਹੈ, ਮੈਂ ਤੁਹਾਨੂੰ ਇਸੇ ਕਰਕੇ ਦੱਸਿਆ ਸੀ ਵੀ ਇਹ ਇਹ ਆਪਾਂ ਰਿਕਾਰਡਿੰਗ ਜਿਹੜੀ ਹੈਗੀ ਹੈ ਆਪਣੀ ਰਿਕਾਰਡਿੰਗ ਤੇ ਗੱਲ ਹੋ ਰਹੀ ਹੈ।
ਹਾਂਜੀ। ਹਾਂਜੀ ਹਾਂਜੀ, ਉਹ ਜਗ੍ਹਾ ਮੇਰੀ ਆ, ਇਹਨਾਂ ਦੀ ਵੰਡੀ ਹੋਈ ਆ।
ਤੇ ਹਾਂ।
ਹੁਣ ਇਹ ਕਰਦੇ ਰੌਲਾ ਪਾਉਂਦੇ ਆ ਬਸ।
ਹੂੰ।
ਇਹ ਜਦ ਮੈਂ ਵੇਚਣ ਲੱਗਿਆ ਤਾਂ ਰੌਲਾ ਪਾਉਣ ਲੱਗ ਗਏ।
ਅੱਛਾ, ਪਰ ਉਹ ਜਗ੍ਹਾ ਤੁਸੀਂ ਜਿਸ ਤਰ੍ਹਾਂ ਤੋਂ ਦੱਸ ਰਹੇ ਹੋ ਵੀ ਮਤਲਬ ਵੰਡ ਦੇ ਵਿੱਚ ਅਲੱਗ-ਅਲੱਗ ਜਗ੍ਹਾ ਹੈਗੀ ਹੈ, ਜਗ੍ਹਾ ਦੀ ਪਾਰਟੀਸ਼ਨ ਨਹੀਂ ਹੋਈ ਹੋਈ ਉਹ।
ਹਾਂਜੀ, ਅਲੱਗ ਅਲੱਗ ਆ ਜੀ। ਨਹੀਂ, ਅਲੱਗ ਹੋਈ ਆ, ਅਲੱਗ ਅਲੱਗ ਆ।
ਅੱਛਾ, ਕੋਈ ਹੋਰ ਜਗ੍ਹਾ ਹੈ ਉਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਿਸ ਜਗ੍ਹਾ ਦੀ?
ਜਗ੍ਹਾ ਉਹ ਮੇਰੀ ਆ ਜਿਹੜੀ ਆ ਜਗ੍ਹਾ 'ਚ, ਜਿਹੜੀ ਜਗ੍ਹਾ ਨਾ ਉਧਰ ਮੇਰੇ ਵਾਲਾ ਹਿੱਸਾ ਆਉਂਦਾ ਤੇ ਜਿਹੜਾ ਚੁੰਨੀ ਲਾਲ ਨੂੰ ਪਰਲੀ ਸਾਈਡ ਹਿੱਸਾ ਆਉਂਦਾ, ਜਿਹੜਾ ਕਹਿੰਦਾ ਮੇਰਾ ਵੇਚਦਾ, ਮੈਨੂੰ ਧੱਕਾ ਕਰਦਾ।
ਹੂੰ।
ਕੋਈ ਨਹੀਂ, ਮੈਂ ਧੱਕਾ ਕਰਦਾ ਉਹਦੇ ਨਾਲ।
ਚਲੋ ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ ਜੀ।
ਓਕੇ।
ਹੈਲੋ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਰਪਾਲ ਸਿੰਘ ਸਰਪੰਚ ਮੱਤੇਵਾੜੇ ਤੋਂ ਗੱਲ ਕਰ ਰਹੇ ਹੋ ਨਾ?
ਹਾਂਜੀ ਹਾਂਜੀ।
ਰਕੇਸ਼ ਕੁਮਾਰ ਸ਼ੰਮੀ ਗੱਲ ਕਰ ਰਿਹਾ ਜੀ, AMBEDKAR MISSION NEWS CHANNEL ਤੋਂ।
ਹਾਂਜੀ ਹਾਂਜੀ।
ਅਹ ਅੱਛਾ ਸਰਪੰਚ ਸਾਹਿਬ, ਤੁਹਾਡੇ ਇੱਕ ਇੱਕ ਚੁੰਨੀ ਲਾਲ ਸਨ of Mukhtiar Singh ਤੇ ਲਾਭ ਸਿੰਘ ਮੁਖਤਿਆਰ ਸਿੰਘ, ਇਹ ਦੋਨਾਂ ਭਰਾਵਾਂ ਦਾ ਆਪਸ ਵਿੱਚ ਹੀ ਕੋਈ ਜਗ੍ਹਾ ਸੰਬੰਧੀ ਰੌਲਾ ਹੈ।
ਚੋਨੀ ਦਾ ਕੋਈ ਰੌਲਾ ਨਹੀਂ ਹੈਗਾ।
ਅੱਛਾ।
ਚੋਨੀ ਚੋਨੀ ਦੀ ਵੀ ਹੈਗੀ ਆ, ਉਹ ਦੂਜੇ ਦੀ ਵੀ ਹੈਗੀ ਆ।
ਹੂੰ।
ਇਹ ਸਾਰੇ ਹਿੱਸੇ ਲੈ ਕੇ ਲਾਲ ਕੇ ਦੇ ਸਮੇਂ ਬਾਅਦ ਲਾਲ ਕੇ ਦੇ ਤਾਂ ਜਿਹਦਾ ਬੰਦੇ ਦਾ ਕਬਜ਼ਾ ਹੁੰਦਾ, ਮਾਲਕ ਉਹ ਹੁੰਦਾ।
ਅੱਛਾ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਹੂੰ।
ਇਹ ਬਿਨਾਂ ਮਦਦ ਤੋਂ ਪੱਤਰਕਾਰ ਬੁਲਾ ਲੈਂਦੇ, ਕੋਈ ਗੱਲ ਨਹੀਂ ਬਾਤ ਨਹੀਂ।
ਹੂੰ।
ਠੀਕ ਹੈ ਨਾ? ਇਹ ਇਹ- ਇਹਨਾਂ ਦੀ ਇਹ ਨੰਬਰੀ ਜ਼ਮੀਨ ਆ ਜਾਂ ਇਹਨਾਂ ਦੇ ਕੋਈ ਵਿਰਾਸਤ ਚੜ੍ਹਨੀ ਆ?
ਹੂੰ।
ਠੀਕ ਹੈ ਨਾ?
ਇਹ ਜਿਹੜਾ ਹੁਣ ਕਬਜ਼ਾ ਹੈ।
ਆਪਣੇ ਹਿੱਸੇ ਲੈ ਕੇ ਛੋਟੇ ਭਾਈ ਨੇ ਜੇ ਆਪਣਾ ਰਹਿਣਾ ਨਹੀਂ ਰਹਿਣਾ, ਉਹਨੇ ਆਪਣੀ ਜਗ੍ਹਾ ਵੇਚਣੀ ਆ।
ਹੂੰ। ਹੂੰ।
ਇਹ ਦੂਜੇ ਬੰਦੇ ਹਿੱਸਾ ਲੈ ਕੇ ਆਪਣਾ ਪਿਓ ਕੱਢਿਆ ਆ ਤੇ ਮੁੜ ਕੇ ਦਾਦੇ ਦੇ ਹਿੱਸੇ ਮੰਗਦੇ ਆ।
ਹੂੰ।
ਹਾਂ, ਠੀਕ ਹੈ ਨਾ?
ਚਲੋ, ਲਾਲ ਲਾਲ ਲਕੀਰ ਦੀ ਜਿਹੜੀ ਜਗ੍ਹਾ ਹੈਗੀ ਹੈ, ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਮਤਲਬ ਜਿਹੜੀ ਕਿਸੇ ਦੇ ਨਾਮ ਨਹੀਂ ਹੁੰਦੀ, ਜਿਹਦਾ ਕਬਜ਼ਾ ਉਹਦੀ ਹੀ ਜਗ੍ਹਾ ਹੈ।
ਆ, ਉਹਦੇ ਉਹਦੇ ਹੀ ਆ ਬਸ। ਹਾਂ ਹੂੰ, ਹਾਂ।
ਠੀਕ ਹੈ, ਇੱਥੇ ਹੁਣ ਜਿਹੜਾ ਕਬਜ਼ਾ ਕਬਜ਼ਾ ਤਾਂ ਚੁੰਨੀ ਲਾਲ ਕਰੀ ਬੈਠਾ ਹੈ।
ਕੋਈ ਗੱਲ ਨੀ, ਉਹਨਾਂ ਆਪਸ ਵਿੱਚ ਸੰਬੰਧ ਆ, ਕੋਈ ਗੱਲ ਨਹੀਂ। ਉਹਦਾ ਕਿਰਾਏਦਾਰਾਂ ਨੂੰ ਰੱਖੇ ਹੋਏ ਸੀ, ਕਿਰਾਏਦਾਰ ਕੱਢ ਦਿੱਤੇ ਆ।
ਚਲੋ ਠੀਕ ਹੈ।
ਠੀਕ ਹੈ ਨਾ? ਹੁਣ ਉਹ ਕਿਰਾਏਦਾਰ ਦੁਬਾਰੇ ਬਿਠਾ ਲੈਣੇ ਆ।
ਚਲੋ ਠੀਕ ਹੈ ਸਰਪੰਚ ਸਾਹਿਬ।
ਹਾਂਜੀ ਹਾਂ, ਹਾਂਜੀ।
ਓਕੇ।